ਕੋਝ ਗੁੰਡੇ ਲੋਗਾਂ ਦੇ ਵੱਲੋਂ ਪਵਨ ਵਾਲਮੀਕ ਦੇ ਤੀਰਥ ਦਾ ਨਾਂ ਲੈ ਕੇ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੀ ਆ ਕਿ ਕੁਝ ਲੋਗਾਂ ਨੇ ਜਿਹੜਾ ਵਾਲਮੀਕੀ ਤੀਰਥ ਦੇ ਉੱਤੇ ਜੋ ਅੰਦਰ ਪ੍ਰਮਾਤਮਾ ਦੀ ਮੂਰਤੀ ਦੇ ਉੱਤੇ ਜੋ ਬੇਅਤੀ ਕੀਤੀ ਆ ਉਹਦੇ ਰੋਸ ਵਿੱਚੋਂ ਜੋ ਕੱਲ ਅੰਮ੍ਰਿਤਸਰ ਗੁਰੂ ਦੀ ਨਗਰੀ ਪਵਨ ਕੋਟ ਸ਼ਹਿਰ ਦਾ ਕੋ ਬੰਦ ਰਹੇਗਾ ਕਿਉਂਕਿ ਅਸੀਂ ਨਹੀਂ ਚਾਹਨੇ ਸ਼ਾਇਦ ਉਹ ਤੰਗ ਕਰਨਾ ਡਿਸਟਰਬ ਕਰਨਾ ਪਰ ਕੱਲ ਜਿਹਨਾਂ ਲੋਕਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ ਉਹਨਾਂ ਨੂੰ ਅਸੀਂ ਸੰਤੋ ਨਹੀਂ ਕਹਿ ਸਕਦੇ ਕਿਉਂਕਿ ਸੰਤ ਸ਼ਬਦ ਦੀ ਡੈਫੀਨੇਸ਼ਨ ਇਹ ਹੈ ਕਿ ਸ਼ਾਂਤ ਰਹਿਣਾ ਉਹ ਸਾਰਿਆਂ ਦੇ ਨਾਲ ਸਹਿਮਤੀ ਦੇ ਨਾਲ ਜਿਹਦਾ ਸੀ ਉਥੇ ਝੰਡਾ ਚੜਾਇਆ ਜਾਣਾ ਸੀਗਾ ਪਰ ਕੁਝ ਲੋਕਾਂ ਨੇ ਜਿਹੜੇ ਸ਼ਰਾਬ ਦੇ ਤੱਤਵਾ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਕੁਝ ਐਸੇ ਤਾਂ ਉਹਨਾਂ ਨੇ ਉੱਥੇ ਹਰਕਤਾਂ ਕੀਤੀਆਂ ਕਿ ਪ੍ਰਮਾਤਮਾ ਦੀ ਮੂਰਤੀ ਦੇ ਅੰਦਰ ਜਾ ਕੇ ਫੱਟਹਾਰਾ ਨਾਲ ਲੈ ਸੋ ਕੇ ਵਿੰਡਾਸੀਆਂ ਦਾਤਰਾ ਦੇ ਨਾਲ ਔਰ ਇਤੋਂ ਤਾਕਤ ਕੀ ਉਹਨਾਂ ਲੋਕਾਂ ਨੇ ਨਸ਼ੇ ਕੀਤੇ ਪਏ ਸੀਗੇ ਕੱਲ ਜਦੋਂ ਉਹਨਾਂ ਨੇ ਉੱਥੇ ਹਰਕਤ ਕੀਤੀ ਆ ਤੇ ਬੇਨਤੀ ਕਰਦੇ ਆ ਕਿ ਕੱਲ ਉਹਦੀ ਰੋਸ਼ਕੇ ਵੱਜੋਂ ਕੱਲ ਜਿਹੜਾ ਅੰਮ੍ਰਿਤਸਰ ਗੁਰੂ ਦੀ ਨਗਰੀਆ ਪੂਰਨ ਤੌਰ ਤੇ ਜਿਹੜੀ ਬੰਦ ਰਹਿੰਦੀ ਆ ਜੈ ਹਰ